ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ PSTET ਤੇ TP ਬਾਰੇ ਕੁਝ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਸੋ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ ਚੈਨਲ ਦੇ ਉੱਪਰ ਮੌਕ ਟੈਸਟ ਅਵੇਲੇਬਲ ਹੈ, ਠੀਕ ਹੈ। ਮੌਕ ਟੈਸਟ ਬਹੁਤ ਵੱਡਾ ਰੋਲ ਪਲੇ ਕਰਦੇ ਆ PSTET clear. ਕੋਈ ਵੀ ਐਗਜ਼ਾਮ ਹੋਵੇ, ਮੌਕ ਟੈਸਟ ਇੱਕ ਬਹੁਤ ਜ਼ਰੂਰੀ ਚੀਜ਼ ਹੁੰਦੀ ਆ। ਤੁਸੀਂ ਮੌਕ ਟੈਸਟ ਲਗਾ ਕੇ ਪੇਪਰ ਦੇ ਵਿੱਚ ਜਾਓਗੇ ਤਾਂ ਤੁਹਾਡਾ ਕੌਨਫੀਡੈਂਸ ਹੀ ਹੋਰ ਹੋਵੇਗਾ, ਠੀਕ ਹੈ। ਤੁਸੀਂ ਮੌਕ ਟੈਸਟ ਜ਼ਰੂਰ ਲਗਾਉਣੇ ਆ। ਮੈਂ ਨਹੀਂ ਕਹਿੰਦਾ ਸਾਡੇ ਕੋਲੋਂ ਬਾਏ ਕਰੋ, ਜਿੱਥੋਂ ਵੀ ਤੁਹਾਨੂੰ ਮਿਲਦੇ ਆ ਮੌਕ ਟੈਸਟ ਜ਼ਰੂਰ ਕਰੋ। ਜੇ ਤੁਸੀਂ PSTET clear ਕਰਨਾ ਚਾਹੁੰਦੇ ਹੋ ਨਾ, ਤਿਆਰੀ ਚਾਹੇ ਕਿੰਨੀ ਵੀ ਕੀਤੀ ਆ, ਬਟ ਅਸਲ ਤਿਆਰੀ ਦਾ ਪਤਾ ਲੱਗਦਾ ਜਦੋਂ ਤੁਸੀਂ ਮੌਕ ਟੈਸਟ ਲਗਾਉਂਦੇ ਹੋ, ਠੀਕ ਹੈ। ਮੌਕ ਟੈਸਟ ਨਾਲ ਸਾਨੂੰ ਹੌਸਲਾ ਮਿਲਦਾ ਕਿੰਨੇ ਮਾਰਕਸ ਆ ਰਹੇ ਆ, ਕਿੰਨੇ ਪਾਣੀ ਵਿੱਚ ਆ। ਜਿਵੇਂ ਕ੍ਰਿਕਟ ਮੈਚ ਜਾਂ ਕੋਈ ਵੀ ਮੈਚ ਖੇਲਣਾ ਹੈ, ਪਹਿਲਾਂ ਪ੍ਰੈਕਟਿਸ ਮੈਚ ਹੁੰਦੇ ਆ ਨਾ, ਠੀਕ ਹੈ। ਉਸੇ ਤਰੀਕੇ ਨਾਲ ਮੌਕ ਟੈਸਟ ਵੀ ਇੱਕ ਤਰ੍ਹਾਂ ਦੀ ਪ੍ਰੈਕਟਿਸ ਹੁੰਦੀ ਹੈ। ਤੁਸੀਂ 2.5 ਘੰਟੇ ਦਾ ਪੇਪਰ ਪ੍ਰਿੰਟ ਕਢਵਾ ਕੇ, ਠੀਕ ਹੈ, ਉਸ ਤੋਂ ਬਾਅਦ ਇਹਨੂੰ ਸੋਲਵ ਕਰਨਾ ਸ਼ੁਰੂ ਕਰੋ ਤੇ ਤੁਹਾਡਾ ਆਰਾਮ ਨਾਲ ਇੱਕ ਤਾਂ ਟਾਈਮ ਦਾ ਪਤਾ ਲੱਗੇਗਾ ਕਿੰਨੇ ਟਾਈਮ ਦੇ ਵਿੱਚ ਸੋਲਵ ਹੋ ਰਿਹਾ, ਠੀਕ ਹੈ। ਤੇ ਇਸ ਲਈ ਅਸੀਂ WhatsApp ਦੇ ਉੱਪਰ ਮੌਕ ਟੈਸਟ ਸ਼ੇਅਰ ਕਰ ਰਹੇ ਹਾਂ। ਜੇਕਰ ਕਿਸੇ ਨੇ ਲੈਣੇ ਹੋਣ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਓਕੇ, ਸੋ ਹੁਣ ਆਪਾਂ ਗੱਲ ਕਰਦੇ ਹਾਂ PSTET ਦੇ ਬਾਰੇ। ਕੱਲ ਬਹੁਤ ਸਾਰੇ ਸਟੂਡੈਂਟ ਦੀ ਕੁਐਰੀ ਸੀਗੀ, PSTET ਦੇ ਐਡਮਿਟ ਕਾਰਡ ਨਹੀਂ ਡਾਊਨਲੋਡ ਹੋ ਰਹੇ ਕਿਉਂਕਿ ਉਹਨਾਂ ਦਾ ID password ਭੁੱਲ ਗਏ ਸੀ। ਤਾਂ ਅੱਜ ਉੱਥੇ ਆਪਸ਼ਨ ਆ ਚੁੱਕਿਆ ਫੋਰਗੇਟ ਪਾਸਵਰਡ ਦਾ। ਜਦੋਂ ਤੁਸੀਂ ਫੋਰਗੇਟ ਪਾਸਵਰਡ ਕਰੋਗੇ, ਉੱਥੇ ਇੱਕ ਮੋਬਾਈਲ ਨੰਬਰ ਜਾਂ ਰਜਿਸਟ੍ਰੇਸ਼ਨ ਨੰਬਰ ਦਿੱਤਾ ਹੋਏਗਾ, ਤੁਸੀਂ ਉਹ ਫਿਲ ਕਰੋਗੇ, ਤੁਹਾਡੇ ਫੋਨ ਦੇ ਉੱਪਰ OTP ਆਏਗਾ। ਉਹ OTP ਤੁਸੀਂ ਉੱਥੇ ਫਿਲ ਕਰਕੇ ਆਪਦਾ ਪਾਸਵਰਡ ਨੂੰ ਰੀਸੈਟ ਕਰ ਸਕਦੇ ਹੋ। ਜਿਨ੍ਹਾਂ ਦਾ ਕੱਲ ਐਡਮਿਟ ਕਾਰਡ ਡਾਊਨਲੋਡ ਨਹੀਂ ਹੋ ਰਿਹਾ ਸੀ, ਉਹਨਾਂ ਲਈ ਬਹੁਤ ਜ਼ਰੂਰੀ ਹੈ, ਆਪਦਾ ਐਡਮਿਟ ਕਾਰਡ ਡਾਊਨਲੋਡ ਕਰ ਲਓ। ਉਸ ਤੋਂ ਬਾਅਦ ਤੁਸੀਂ ਦੋ ਪ੍ਰਿੰਟ ਕਢਵਾਉਣੇ ਆ। ਚਲੋ, ਇਸ ਚੀਜ਼ ਦੇ ਬਾਰੇ ਆਪਾਂ ਦੁਬਾਰਾ ਇੱਕ ਫਿਰ ਡਿਟੇਲ 'ਚ ਵੀਡੀਓ ਬਣਾਵਾਂਗੇ ਵੀ ਕੀ ਕੀ ਹਦਾਇਤਾਂ ਹੈ, ਕਿੱਥੋਂ ਤੁਸੀਂ ਇਹਨੂੰ ਅਟੈਸਟਡ ਕਰਾ ਸਕਦੇ ਹੋ, ਕਿਵੇਂ ਕਰਵਾ ਸਕਦੇ ਹੋ। ਇਸ ਚੀਜ਼ ਦੇ ਬਾਰੇ ਤੁਹਾਨੂੰ ਵੀਰਵਾਰ ਇੱਕ ਲੰਬੀ ਵੀਡੀਓ ਬਣਾ ਕੇ ਸਾਰਾ ਕੁਝ ਦੱਸਾਂਗੇ, ਠੀਕ ਹੈ। ਸੋ ਅੱਜ ਇਹੀ ਦੱਸਣਾ ਸੀਗਾ ਵੀ ਐਡਮਿਟ ਕਾਰਡ ਡਾਊਨਲੋਡ ਹੋ ਰਿਹਾ, ਤੁਸੀਂ ਆਪਦਾ ਕਰ ਲਓ ਫੋਰਗੇਟ ਪਾਸਵਰਡ ਕਰਕੇ ਤੇ ਬਾਕੀ ਆਪਦੀ ਤਿਆਰੀ ਵਧੀਆ ਰੱਖੋ। ਪੇਪਰ ਸੌਖੇ ਔਖੇ ਦਾ ਕੁਝ ਨਹੀਂ ਪਤਾ ਲੱਗਦਾ, ਸੌਖਾ ਆ ਜੇ, ਔਖਾ ਆ ਜੇ, ਤੇ ਅਗਲੇ ਸਾਲ ਪੋਸਟਾਂ ਆਉਣੀਆਂ, ਇਸ ਲਈ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਠੀਕ ਹੈ। 21, 23, 22, 24 ਦੇ ਵਾਸਤੇ ਆ। ਉਸ ਤੋਂ ਪਹਿਲਾਂ ਵਾਲੇ ਜਿਹੜੇ ਸੈਸ਼ਨ ਕੰਪਲੀਟ ਹੋ ਚੁੱਕੇ ਆ, ਤਾਂ ਉਹਨਾਂ ਲਈ ਬਹੁਤ ਵਧੀਆ ਮੌਕਾ ਹੈ, ਕਿਉਂਕਿ ਇਹ ਸਰਕਾਰ ਜਦੋਂ ਜਾਏਗੀ ਉਸ ਤੋਂ ਪਹਿਲਾਂ ਪਹਿਲਾਂ ਪੋਸਟਾਂ ਜ਼ਰੂਰ ਕੱਢ ਕੇ ਜਾਏਗੀ। ਓਕੇ, ਕਿਉਂਕਿ ਕੋਈ ਵੀ ਸਰਕਾਰ ਜਦੋਂ ਜਾਂਦੀ ਹੈ, ਪੋਸਟਾਂ ਜ਼ਰੂਰ ਕੱਢ ਕੇ ਜਾਂਦੀ ਹੈ, ਇਸ ਲਈ ਆਪਦਾ ਤੁਸੀਂ ਵਧੀਆ ਤਿਆਰੀ ਰੱਖਣੀ ਹੈ। ਓਕੇ, ਸੋ ਉਸ ਤੋਂ ਬਾਅਦ TP, ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ, ਫਾਈਨਲੀ ਅੱਜ ਤੁਹਾਡੀ TP ਖਤਮ ਹੋ ਗਈ। ਓਕੇ, 19 ਨਵੰਬਰ 2019 ਨੂੰ ਤੁਹਾਡੀ TP ਖਤਮ ਹੋਈ ਹੈ। ਓਕੇ, ਸੋ ਸਾਰਿਆਂ ਨੂੰ ਮੇਰੇ ਹਿਸਾਬ ਨਾਲ ਰਿਲੀਵਿੰਗ ਲੈਟਰ ਮਿਲ ਗਿਆ ਹੋਊਗਾ। 108 ਦਿਨ ਚਾਹੀਦੇ ਆਪਾਂ ਨੂੰ, 107 ਜਾਂ 108 ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਚਾਹੀਦੇ ਹੁੰਦੇ ਆ ਪੇਪਰ ਰੋਲ ਨੰਬਰ ਲੈਣ ਵਾਸਤੇ। ਜੇਕਰ ਇਹਦੋਂ ਘੱਟ ਹੈ ਤਾਂ ਫਿਰ ਥੋੜਾ ਦਿੱਕਤ ਹੋ ਸਕਦੀ ਹੈ, ਬਟ 2021-23 ਵਾਲਿਆਂ ਵਾਸਤੇ SCERT ਨੇ ਇੱਕ ਸਪੈਸ਼ਲ ਮੌਕਾ ਦਿੱਤਾ ਸੀ, ਜਿਨ੍ਹਾਂ ਦੀ TP ਦੇ ਦਿਨ ਪੂਰੇ ਨਹੀਂ ਹੋਏ ਸੀ, ਉਹਨਾਂ ਵਾਸਤੇ 15 ਦਿਨਾਂ ਦੀ ਇੱਕ ਸਪੈਸ਼ਲ TP ਲਗਵਾਈ ਸੀਗੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਜੇਕਰ ਕਿਸੇ ਬੱਚੇ ਦੇ ਦਿਨ ਘੱਟ ਹੈ ਤਾਂ ਉਹ TP ਤੇ ਜਾ ਕੇ ਆਪਦੇ ਦਿਨ ਪੂਰੇ ਕਰ ਸਕਦਾ ਹੈ, ਰੋਲ ਨੰਬਰ ਲੈ ਸਕਦਾ ਹੈ। ਸੋ ਜੇਕਰ ਕਿਸੇ ਦਿਨ ਘੱਟ ਵੀ ਰਹਿ ਗਏ ਮਾੜੇ ਮੋਟੇ, ਤਾਂ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਆ, ਤੁਹਾਨੂੰ ਦੁਬਾਰਾ ਮੌਕਾ ਮਿਲ ਸਕਦਾ ਹੈ। ਓਕੇ, ਸੋ ਤੁਸੀਂ ਆਪਦਾ ਸਾਰਾ ਫੋਕਸ ਹੁਣ PSTET ਵੱਲ ਕਰ ਲਓ। ਹਾਲੇ ਵੀ ਤੁਹਾਡੇ ਕੋਲ 10-11 ਦਿਨ ਬਾਕੀ ਆ। 10-11 ਦਿਨਾਂ ਦੇ ਵਿੱਚ ਬਹੁਤ ਕੁਝ ਹੋ ਸਕਦਾ ਹੈ। ਮੌਕ ਟੈਸਟ ਕਰੋ, ਪੁਰਾਣੇ ਪੇਪਰ ਕਰੋ, MCQ ਕਰੋ, ਟੌਪਿਕ ਨੂੰ ਪੜ੍ਹੋ ਡਿਟੇਲ ਦੇ ਵਿੱਚ, ਓਕੇ, ਤੇ ਵਧੀਆ ਤਰੀਕੇ ਨਾਲ ਤੁਸੀਂ ਆਪਦਾ PSTET clear ਕਰ ਸਕਦੇ ਹੋ। ਕਿਸੇ ਤਿੰਨ ਸਬਜੈਕਟ ਦੇ ਉੱਪਰ ਪੂਰੀ ਪਕੜ ਬਣਾ ਕੇ ਰੱਖੋ ਵੀ ਤਿੰਨ ਸਬਜੈਕਟਾਂ ਦੇ ਵਿੱਚ ਤੁਹਾਡੇ 70 ਤੋਂ ਥੱਲੇ ਨੰਬਰ ਨਾ ਆਉਣ। ਜੇ ਤੁਹਾਡੇ ਤਿੰਨ ਸਬਜੈਕਟਾਂ ਵਿੱਚੋਂ 70 ਤੋਂ ਥੱਲੇ ਨੰਬਰ ਨਹੀਂ ਆਉਂਦੇ, ਮਤਲਬ ਤੁਹਾਡਾ ਪੇਪਰ ਕਲੀਅਰ ਹੋ ਸਕਦਾ ਹੈ। ਓਕੇ, ਸੋ ਆਪਦੀ ਤਿਆਰੀ ਵਧੀਆ ਰੱਖੋ। TP ਤੋਂ ਰਿਲੀਵ ਹੋ ਚੁੱਕੇ ਹੋ, ਹੁਣ ਸਵੇਰੇ ਇਹ ਟੈਨਸ਼ਨ ਤਾਂ ਨਹੀਂ ਸਵੇਰੇ ਉੱਠ ਕੇ ਅਸੀਂ ਸਕੂਲ ਜਾਣਾ ਹੈ। ਉੱਠੋ, ਆਪਦਾ ਪੜ੍ਹੋ ਤੇ ਪੜ੍ਹ ਕੇ ਆਪਦਾ ਪੇਪਰ ਕਲੀਅਰ ਕਰਨ ਦੀ ਪੂਰੀ ਕੋਸ਼ਿਸ਼ ਕਰੋ। ਤੇ ਬਾਕੀ ਮੈਂ ਦੁਬਾਰਾ ਫਿਰ ਕਹੂੰਗਾ, ਮੌਕ ਟੈਸਟ ਜ਼ਰੂਰ ਕਰੋ, ਜਿੱਥੋਂ ਵੀ ਮਿਲਦੇ ਆ, ਜਿਹੜੇ ਵੀ ਚੈਨਲ ਤੋਂ ਮਿਲਦੇ ਆ, ਉੱਥੋਂ ਤੁਸੀਂ ਮੌਕ ਟੈਸਟ ਜ਼ਰੂਰ ਲਗਾਓ। ਓਕੇ, ਕਿਉਂਕਿ ਮੌਕ ਟੈਸਟ ਲਗਾ ਕੇ ਹੀ ਤੁਹਾਡਾ ਪੇਪਰ ਵਧੀਆ ਹੋ ਸਕਦਾ ਹੈ। ਓਕੇ, ਬਾਕੀ ਕੋਈ ਹੋਰ ਜਾਣਕਾਰੀ ਆਈ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਤੇ ਜਿਹੜੀ ਹਦਾਇਤਾਂ ਹੈ ਉਹਦੇ ਬਾਰੇ ਆਪਾਂ ਡਿਟੇਲ 'ਚ ਇੱਕ ਵੀਡੀਓ ਜ਼ਰੂਰ ਲੈ ਕੇ ਆਵਾਂਗੇ। Thank you very much.